ਗਿਆਨ ਖੰਡ ਮਹਿ ਗਿਆਨ ਪ੍ਰਚੰਡ, ਤਿੱਥੈ ਨਾਦ ਬਿਨੋਦ ਕੋਡ ਆਨੰਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੌੜੀ ਆਰੰਭ ਹੋਈ ਹੈ। ਇਸ ਪੰਕਤੀ ਦੇ ਵਿੱਚ ਧਿਆਨ ਰੱਖਣਾ ਹੈ, ਗਿਆਨ ਖੰਡ ਮਹਿ ਇੱਥੇ ਵਿਸਰਾਮ ਹੈ ਅਤੇ ਪ੍ਰਚੰਡ ਪਾਠ ਜੋ ਹੈ ਇਹਨੂੰ ਇਸ ਢੰਗ ਨਾਲ ਬੋਲਣਾ ਹੈ ਕਿ ਰਾਰੇ ਦੀ ਆਵਾਜ਼ ਪੂਰੀ ਆਵੇ। ਪ੍ਰਚੰਡ, ਇਹਨੂੰ ਜਲਦੀ ਦੇ ਨਾਲ ਪੜ੍ਹਾਂਗੇ ਪ੍ਰਚੰਡ ਤਾਂ ਪੈਰ ਦੇ ਵਿੱਚ ਰਾਰਾ ਲੱਗੇਗਾ, ਲੇਕਿਨ ਰਾਰਾ ਪੂਰਾ ਲਿਖਿਆ ਹੋਇਆ ਹੈ ਤੇ ਪੂਰੇ ਦੀ ਆਵਾਜ਼ ਹੀ ਦੇਣੀ ਹੈ। ਤਿੱਥੈ ਨਾਦ ਬਿਨੋਦ ਕੋਡ ਆਨੰਦ, ਬਿਨੋਦ ਦੇ ਉੱਤੇ ਵਿਸਰਾਮ ਹੈ। ਕੋਡ ਡੱਡੇ ਦੇ ਨਾਲ ਪੜ੍ਹਨਾ ਹੈ, ਟੈਂਕਾ ਨਹੀਂ ਲਾ ਦੇਣਾ। ਸਰਮ ਖੰਡ ਕੀ ਬਾਣੀ ਰੂਪ, ਪਾਠ ਪੜ੍ਹਨਾ ਹੈ ਸਰਮ। ਆਮ ਹੀ ਅਸੀਂ ਸ਼ਰਮ ਪਾਠ ਕਰ ਜਾਂਦੇ ਹਾਂ, ਸੱਸੇ ਦੇ ਪੈਰ ਦੇ ਵਿੱਚ ਬਿੰਦੀ ਲਾ ਦਿੰਦੇ ਹਾਂ, ਲੇਕਿਨ ਮਹਾਰਾਜ ਨੇ ਨਹੀਂ ਵਰਤੋਂ ਵਿੱਚ ਲਿਆਂਦੀ, ਇਸ ਕਰਕੇ ਪਾਠ ਸਰਮ ਹੀ ਪੜ੍ਹਨਾ ਹੈ ਅਤੇ ਸਰਮ ਖੰਡ ਕੀ ਇੱਥੇ ਵਿਸਰਾਮ ਹੈ। ਤਿੱਥੈ ਘਾੜਤ ਘੜੀਐ ਬਹੁਤ ਅਨੂਪ, ਘੜੀਐ ਦੇ ਉੱਤੇ ਵਿਸਰਾਮ ਹੈ। ਤਾ ਕੀਆ ਗੱਲਾ ਕਥੀਆ ਨਾ ਜਾਹਿ, ਤੱਤੇ ਕੰਨਾ ਲੱਗਾ ਹੋਇਆ ਹੈ ਤੇ ਤਾ ਦੀ ਆਵਾਜ਼ ਆਵੇਗੀ। ਗੱਲਾ ਦੇ ਉੱਤੇ ਵਿਸਰਾਮ ਹੈ। ਕਈ ਥੋੜ੍ਹਾ ਜਿਹਾ ਬਿੰਦੀ ਨਾਲ ਬੋਲ ਦਿੰਦੇ ਹਨ, ਉਹ ਵੀ ਠੀਕ ਹੈ, ਲੇਕਿਨ ਯਤਨ ਕਰਨਾ ਹੈ ਕਿ ਬਿੰਦੀ ਦੀ ਵਰਤੋਂ ਘੱਟ ਕੀਤੀ ਜਾਵੇ। ਕਥੀਆ ਨਾ ਜਾਹੇ, ਹੁਣ ਇੱਥੇ ਨੰਨੇ ਨੂੰ ਕੰਨਾ ਆਇਆ ਹੈ, ਫਿਰ ਨਾ ਦੀ ਆਵਾਜ਼ ਦੇਣੀ ਹੈ। ਜੇ ਕੋ ਕਹੈ ਪਿੱਛੈ ਪਛਤਾਇ, ਜੇ ਵੱਖਰਾ ਕੋ ਵੱਖਰਾ, ਕਹੈ ਦੇ ਉੱਤੇ ਵਿਸਰਾਮ ਹੈ। ਤਿੱਥੈ ਘੜੀਐ ਸੁਰਤ ਮਤ ਮਨ ਬੁੱਧ, ਘੜੀਐ ਦੇ ਉੱਤੇ ਵਿਸਰਾਮ ਹੈ। ਤਿੱਥੈ ਘੜੀਐ ਸੁਰਾ ਸਿੱਧਾ ਕੀ ਸੁਧ, ਘੜੀਆ ਦੇ ਉੱਤੇ ਇੱਥੇ ਵੀ ਵਿਸਰਾਮ ਹੈ। ਸੁਰਾ ਸਿੱਧਾ ਕੀ, ਫਿਰ ਥੋੜ੍ਹਾ ਜਿਹਾ ਰੁਕ ਕੇ ਸੁੱਧ। ਕਰਮ ਖੰਡ ਕੀ ਬਾਣੀ ਜੋਰ, ਕਰਮ ਖੰਡ ਕੀ, ਇੱਥੇ ਵਿਸਰਾਮ ਹੈ। ਤਿੱਥੈ ਹੋਰ ਨਾ ਕੋਈ ਹੋਰ, ਤਿੱਥੈ ਦੇ ਉੱਤੇ ਵਿਸਰਾਮ ਹੈ। ਇਹਨੂੰ ਤਿੱਥੈ ਹੋਰ ਨਾ ਕੋਈ ਹੋਰ ਇਸ ਤਰ੍ਹਾਂ ਨਹੀਂ ਹੈ, ਤਿੱਥੈ ਦੇ ਉੱਤੇ ਵਿਸਰਾਮ ਹੈ। ਤਿੱਥੈ ਜੋਧ ਮਹਾਬਲ ਸੂਰ, ਇਸੇ ਤਰ੍ਹਾਂ ਇੱਥੇ ਵੀ ਤਿੱਥੈ ਦੇ ਉੱਤੇ ਹੀ ਵਿਸਰਾਮ ਹੈ। ਜੋਧ ਮਹਾਬਲ ਸੂਰ, ਇਹ ਵੱਖਰੇ ਵੱਖਰੇ ਪੜ੍ਹਨੇ ਹਨ। ਤਿਨ ਮਹਿ ਰਾਮ ਰਹਿਆ ਭਰਪੂਰ, ਤਿਨ ਮਹਿ ਇੱਥੇ ਵਿਸਰਾਮ ਹੈ। ਤਿਨ ਮਹਿ ਰਾਮ ਇਸ ਤਰ੍ਹਾਂ ਨਹੀਂ ਪੜ੍ਹਨਾ, ਆਮ ਹੀ ਅਸੀਂ ਇਸ ਤਰ੍ਹਾਂ ਪੜ੍ਹਦੇ ਹਾਂ। ਅਤੇ ਪਾਠ ਆਇਆ ਹੈ ਭਰਪੂਰ, ਆਮ ਹੀ ਇਹਨੂੰ ਸਾਰੇ ਭਰਪੂਰ ਪੜ੍ਹ ਦਿੰਦੇ ਹਨ, ਪੱਪੇ ਦੀ ਜਗ੍ਹਾ ਦੇ ਉੱਤੇ ਵੀ ਭੱਬਾ ਲਾ ਦਿੰਦੇ ਹਨ ਭਰਪੂਰ, ਲੇਕਿਨ ਪੱਪੇ ਦੀ ਆਵਾਜ਼ ਕੱਢਣੀ ਹੈ ਭਰ ਪਲੱਸ ਪੂਰ, ਭਰਪੂਰ। ਤਿੱਥੈ ਸੀਤੋ ਸੀਤਾ ਮਹਿਮਾ ਮਾਹਿ, ਵਿਸਰਾਮ ਹੈ ਤਿੱਥੈ ਦੇ ਉੱਤੇ। ਅਤੇ ਪਾਠ ਹੈ ਸੀਤੋ, ਇਹਨੂੰ ਕੱਸ ਕੇ ਬੋਲਣਾ ਹੈ। ਅਤੇ ਸੀਤੋ ਸੀਤਾ ਮਹਿਮਾ ਮਾਹਿ। ਹੁਣ ਜਿਹੜਾ ਸੀਤਾ ਪਾਠ ਹੈ, ਕਈ ਵਿਦਵਾਨ ਸਿੰਘ ਇਹਨੂੰ ਪੋਲਾ ਪੜ੍ਹਨ ਵਾਸਤੇ ਆਂਦੇ ਹਨ, ਕਈ ਸਿੰਘ ਆਂਦੇ ਹਨ ਦਰਮਿਆਨੀ ਜਿਹੀ ਆਵਾਜ਼ ਵਿੱਚ ਪੜ੍ਹੋ, ਅਤੇ ਕਈਆਂ ਦੀ ਵਿਚਾਰ ਹੈ ਕਿ ਇਹਨੂੰ ਕੱਸ ਕੇ ਬੋਲੋ ਜਿਵੇਂ ਸੀਤੋ ਪੜ੍ਹਿਆ ਹੈ। ਸੋ ਇਸ ਤਰ੍ਹਾਂ ਆਪ ਜੀ ਨੇ ਦਰਮਿਆਨੀ ਜਿਹੀ ਆਵਾਜ਼ ਦੇ ਵਿੱਚ ਪੜ੍ਹਨਾ ਹੈ ਸੀਤਾ ਪਾਠ। ਸੀਤੋ ਕੱਸ ਕੇ ਹੈ, ਸੀਤੋ ਸੀਤਾ ਮਹਿਮਾ ਮਾਹਿ। ਤਾ ਕੇ ਰੂਪ ਨਾ ਕਥਨੇ ਜਾਹਿ, ਰੂਪ ਦੇ ਉੱਤੇ ਵਿਸਰਾਮ ਹੈ। ਨਾ ਓਹ ਮਰਹਿ ਨਾ ਠਾਗੇ ਜਾਹਿ, ਨਾ ਪਾਠ ਵੀ ਇੱਥੇ ਫਿਰ ਨੰਨੇ ਕੰਨਾ ਆਇਆ ਹੈ। ਨਾ ਓਹ ਮਰਹਿ, ਇੱਥੇ ਵਿਸਰਾਮ ਹੈ। ਜਿਨ ਕੈ ਰਾਮ ਵਸੈ ਮਨ ਮਾਹਿ, ਜਿਨ ਕੈ ਇੱਥੇ ਵਿਸਰਾਮ ਹੈ। ਆਮ ਹੀ ਬਹੁਤੇ ਗਲਤੀ ਕੀ ਕਰਦੇ ਹਨ, ਜਿਨ ਕੈ ਰਾਮ, ਲੇਕਿਨ ਵਿਸਰਾਮ ਬੋਲਣਾ ਹੈ, ਕੈ ਦੇ ਉੱਤੇ ਰੁਕਣਾ ਹੈ। ਵਸੈ ਪਾਠ ਪੋਲਾ ਪੜ੍ਹਨਾ ਹੈ।
ਤਿੱਥੈ ਭਗਤ ਵਸਹਿ ਕੇ ਲੋਅ। ਤਿੱਥੈ ਭਗਤ ਵਸਹਿ, ਵਸਹਿ ਪਾਠ ਪੋਲਾ ਪੜ੍ਹਨਾ ਹੈ, ਇੱਥੇ ਹੀ ਵਿਸਰਾਮ ਲਗਾਉਣਾ ਹੈ। ਕੱਕੇ ਲਾਂ ਹੈ, ਇਹਨੂੰ ਲੰਮਾ ਬੋਲਣਾ ਹੈ ਕੇ ਲੋਅ। ਲੱਲੇ ਹੋੜਾ ਐੜਾ ਮੁਕਤਾ ਬੋਲਣਾ ਹੈ ਲੋਅ। ਕਰਹਿ ਆਨੰਦ ਸੱਚਾ ਮਨ ਸੋਇ। ਆਨੰਦ ਦੇ ਉੱਤੇ ਹੀ ਵਿਸਰਾਮ ਹੈ। ਸੱਚ ਖੰਡ ਵਸੈ ਨਿਰੰਕਾਰ। ਹੁਣ ਇਸ ਪੰਕਤੀ ਦੇ ਵਿੱਚ ਪਾਠ ਆਇਆ ਹੈ ਵਸੈ, ਇਹਨੂੰ ਦੇਹਲੀ ਦੀਪਕ ਆਂਹਦੇ ਹਨ। ਕਹਿਣ ਦਾ ਭਾਵ ਹੈ ਕਿ ਇਸ ਪੰਕਤੀ ਦੇ ਵਿੱਚ ਵਿਸਰਾਮ ਆਪ ਜੀ ਕਿਤੇ ਵੀ ਲਗਾ ਸਕਦੇ ਹੋ ਦੋ ਢੰਗ ਦੇ ਨਾਲ, ਜਿਵੇਂ ਸੱਚਖੰਡ ਵਸੈ ਨਿਰੰਕਾਰ, ਇੱਕ ਤੇ ਵਿਸਰਾਮ ਲੱਗ ਜਾਂਦਾ ਹੈ ਸੱਚਖੰਡ ਦੇ ਅਤੇ ਦੂਸਰਾ ਵਸੈ ਦੇ ਉੱਤੇ ਵੀ ਵਿਸਰਾਮ ਲਗਾ ਸਕਦੇ ਹੋ, ਸੱਚਖੰਡ ਵਸੈ ਨਿਰੰਕਾਰ। ਸੋ ਕੋਈ ਵੀ ਗਲਤ ਨਹੀਂ ਹੈ, ਵਸੈ ਦੇ ਉੱਤੇ ਵੀ ਲੱਗ ਸਕਦਾ ਹੈ ਤੇ ਸੱਚਖੰਡ ਦੇ ਉੱਤੇ ਵੀ ਲੱਗ ਸਕਦਾ ਹੈ। ਕਰ ਕਰ ਵੇਖੈ ਨਦਰ ਨਿਹਾਲ, ਵੇਖੈ ਦੇ ਉੱਤੇ ਵਿਸਰਾਮ ਹੈ। ਤਿੱਥੈ ਖੰਡ ਮੰਡਲ ਵਰਭੰਡ, ਤਿੱਥੈ ਦੇ ਉੱਤੇ ਵਿਸਰਾਮ ਲਗਾਉਣਾ ਹੈ, ਇਸ ਦਾ ਆਪ ਜੀ ਨੇ ਧਿਆਨ ਰੱਖਣਾ ਹੈ। ਜੇ ਕੋ ਕਥੈ ਤਾ ਅੰਤ ਨਾ ਅੰਤ। ਜੇ ਕੋ ਕਥੈ, ਇੱਥੇ ਵਿਸਰਾਮ ਹੈ। ਤੱਤਾ ਪਾਠ ਮੁਕਤ ਆਇਆ ਹੈ, ਤਾ ਅੰਤ ਨਾ ਇੱਥੇ ਰੁਕਣਾ ਹੈ, ਫਿਰ ਵੱਖਰਾ ਬੋਲਣਾ ਹੈ ਅੰਤ। ਤਿੱਥੈ ਲੋਅ ਲੋਅ ਆਕਾਰ, ਇਸ ਦਾ ਵਿਸਰਾਮ ਤਿੱਥੈ ਦੇ ਉੱਤੇ ਲਾਉਣਾ ਹੈ ਅਤੇ ਪਾਠ ਬੋਲਣਾ ਹੈ ਆਕਾਰ। ਇਹਨੂੰ ਆਕਾਰ ਨਹੀਂ ਕਹਿ ਜਾਣਾ, ਐੜੇ ਦੇ ਕੰਨੇ ਦੀ ਆਵਾਜ਼ ਵੀ ਵਿੱਚ ਬੋਲਣੀ ਹੈ ਆਕਾਰ। ਜਿਵ ਜਿਵ ਹੁਕਮ ਤਿਵੈ ਤਿਵ ਕਾਰ, ਹੁਕਮ ਦੇ ਉੱਤੇ ਵਿਸਰਾਮ ਹੈ। ਵੇਖੈ ਵਿਗਸੈ ਕਰ ਵਿਚਾਰ, ਵਿਗਸੈ ਪਾਠ ਪੋਲਾ ਪੜ੍ਹਨਾ ਹੈ ਅਤੇ ਇੱਥੇ ਹੀ ਵਿਸਰਾਮ ਹੈ। ਨਾਨਕ ਕਥਨਾ ਕਰੜਾ ਸਾਰ, ਕਥਨਾ ਦੇ ਉੱਤੇ ਵਿਸਰਾਮ ਹੈ, ਕਰੜਾ ਪਾਠ ਅੜਾੜੇ ਦੇ ਨਾਲ ਬੋਲਣਾ ਹੈ। ਜਤ ਪਾਹਾਰਾ ਧੀਰਜ ਸੁਨਿਆਰ।
ਜਤ ਪਾਠ ਪੋਲਾ ਪੜ੍ਹਨਾ ਹੈ, ਇਹਨੂੰ ਜੱਤ ਨਹੀਂ ਕਹਿ ਦੇਣਾ। ਪਹਾਰਾ ਪਾਠ ਦੇ ਉੱਤੇ ਵਿਸਰਾਮ ਹੈ, ਇਹਨੂੰ ਪਹਾਰਾ ਨਹੀਂ ਬੋਲਣਾ, ਪੱਪੇ ਦੇ ਕੰਨੇ ਦੀ ਆਵਾਜ਼ ਨਾਲ ਦੇਣੀ ਹੈ। ਧੀਰਜ ਸੁਨਿਆਰ, ਸੱਸੇ ਦੇ ਔਂਕੜ ਵੀ ਬੋਲਣੀ ਹੈ ਸੁਨਿਆਰ, ਸੁਨਿਆਰ ਨਹੀਂ ਕਹਿ ਜਾਣਾ ਸਿੱਧਾ ਹੀ, ਸੱਸੇ ਦੇ ਔਂਕੜ ਨੂੰ ਛੱਡ ਨਹੀਂ ਜਾਣਾ। ਅਹਰਣ ਮਤ ਵੇਦ ਹਥਿਆਰ। ਪਾਠ ਬੋਲਣਾ ਹੈ ਅਹਰਣ, ਇਹਨੂੰ ਅਹਰਣ ਅਹਿਰਣ ਇਸ ਤਰ੍ਹਾਂ ਨਹੀਂ ਬੋਲਣਾ। ਹਾਹੇ ਦੇ ਸਿਹਾਰੀ ਨਹੀਂ ਲਾਉਣੀ, ਹਾਹੇ ਦੇ ਲਾਂ ਨਹੀਂ ਲਾਉਣੀ। ਪਾਠ ਪੜ੍ਹਨਾ ਹੈ ਐੜਾ ਹਾਹਾ ਮੁਕਤਾ ਬੋਲਣਾ ਹੈ ਅਹਰਣ। ਵੇਦ ਹਥਿਆਰ, ਹਥਿਆਰ ਪਾਠ ਜੋ ਹੈ ਥੱਥੇ ਦੇ ਬਿਹਾਰੀ ਲੱਗੀ ਹੋਈ ਹੈ, ਇਹਨੂੰ ਹਥਿਆਰ ਪਾਠ ਪੜ੍ਹਨਾ ਹੈ, ਹਥਿਆਰ ਨਹੀਂ ਬੋਲ ਦੇਣਾ ਸਿਹਾਰੀ ਦੇ ਨਾਲ, ਇਹ ਆਪ ਜੀ ਨੇ ਧਿਆਨ ਰੱਖਣਾ ਹੈ। ਮਤ ਦੇ ਉੱਤੇ ਵਿਸਰਾਮ ਹੈ। ਭਾਉ ਖੱਲਾ ਅਗਨ ਤਪ ਤਾਉ। ਪਾਠ ਬੋਲਣਾ ਹੈ ਖੱਲਾ, ਕੱਸ ਕੇ ਬੋਲਣਾ ਹੈ ਅੱਧਕ ਦੇ ਨਾਲ। ਭਾਉ ਖੱਲਾ, ਇੱਥੇ ਵਿਸਰਾਮ। ਅਗਨ ਤਪ, ਤਪ ਪਾਠ ਪੋਲਾ ਪੜ੍ਹਨਾ ਹੈ। ਭਾਂਡਾ ਭਾਉ ਅੰਮ੍ਰਿਤ ਤਿਤ ਢਾਲ। ਭਾਂਡਾ ਭਾਉ, ਇੱਥੇ ਵਿਸਰਾਮ ਹੈ। ਹੁਣ ਪੂਰੇ ਸ੍ਰੀ ਜਪਜੀ ਸਾਹਿਬ ਦੇ ਪਾਠ ਦੇ ਵਿੱਚ ਸਿਰਫ ਇੱਕ ਵਾਰੀ ਹੀ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਬਿੰਦੀ ਦੀ ਵਰਤੋਂ ਕੀਤੀ ਹੈ। ਉਹ ਆਪ ਜੀ ਦਰਸ਼ਨ ਕਰ ਰਹੇ ਹੋ ਭਾਂਡਾ ਦੇ ਉੱਤੇ, ਇਸ ਕਰਕੇ ਇਹਨੂੰ ਭਾਂਡਾ ਪਾਠ ਹੀ ਪੜ੍ਹਨਾ ਹੈ। ਭਾਉ ਦੇ ਉੱਤੇ ਵਿਸਰਾਮ ਹੈ ਅਤੇ ਪਾਠ ਪੜ੍ਹਨਾ ਹੈ ਅੰਮ੍ਰਿਤ, ਇਹਨੂੰ ਅੰਮ੍ਰਿਤ ਨਹੀਂ ਕਹਿ ਦੇਣਾ, ਇਹ ਆਪ ਜੀ ਨੇ ਧਿਆਨ ਰੱਖਣਾ ਹੈ। ਘੜੀਐ ਸ਼ਬਦ ਸੱਚੀ ਟਕਸਾਲ। ਘੜੀਐ ਸ਼ਬਦ, ਇਹਨੂੰ ਸ਼ਬਦ ਪੜ੍ਹਨਾ ਹੈ, ਇਹਨੂੰ ਸ਼ਬਦ ਨਹੀਂ ਕਹਿ ਦੇਣਾ। ਸੱਸੇ ਦੇ ਪੈਰ ਦੇ ਵਿੱਚ ਬਿੰਦੀ ਲਾ ਕੇ ਸ਼ਬਦ ਨਹੀਂ ਪੜ੍ਹਨਾ। ਆਮ ਹੀ ਅਸੀਂ ਸ਼ਬਦ ਹੀ ਆਨੇ ਹਾਂ, ਲੇਕਿਨ ਪਾਠ ਹੈ ਸ਼ਬਦ ਪੋਲਾ ਜਿਹਾ। ਇੱਥੇ ਹੀ ਵਿਸਰਾਮ ਹੈ। ਟਕਸਾਲ ਜੋ ਪਾਠ ਹੈ ਇਹ ਪੋਲਾ ਪੜ੍ਹਨਾ ਹੈ, ਇਹਨੂੰ ਟਕਸਾਲ ਨਹੀਂ ਬੋਲਣਾ ਕੱਸ ਕੇ ਭਾਰਾ ਕਰਕੇ। ਜਿਨ ਕਉ ਨਦਰ ਕਰਮ ਤਿਨ ਕਾਰ।
ਪਾਠ ਹੈ ਜਿਨ ਕਉ, ਇਹਨੂੰ ਕੋ ਨਹੀਂ ਕਹਿਣਾ, ਕਉ ਦੀ ਆਵਾਜ਼ ਆਉਣੀ ਚਾਹੀਦੀ ਹੈ। ਕਰਮ ਦੇ ਉੱਤੇ ਵਿਸਰਾਮ ਲਾਉਣਾ ਹੈ। ਆਮ ਹੀ ਅਸੀਂ ਕੀ ਗਲਤੀ ਕਰਦੇ ਹਾਂ, ਜਿਨ ਕਉ ਨਦਰ ਕਰਮ ਤਿਨ ਕਾਰ, ਇਹ ਵਿਸਰਾਮ ਗਲਤ ਹੈ। ਸੋ ਵਿਸਰਾਮ ਆਉਣਾ ਹੈ ਕਰਮ ਦੇ ਉੱਤੇ। ਨਾਨਕ ਨਦਰੀ ਨਦਰ ਨਿਹਾਲ, ਨਾਨਕ ਪਦ ਦੇ ਉੱਤੇ ਵਿਸਰਾਮ ਹੈ। ਨਾਨਕ ਨਦਰੀ ਨਦਰ ਨਿਹਾਲ। ਸ਼ਲੋਕ। ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ। ਪਵਨ ਗੁਰੂ ਪਾਣੀ ਪਿਤਾ। ਕਈ ਆਮ ਹੀ ਅਣਜਾਣ ਪੀਤਾ ਪੜ੍ਹ ਜਾਂਦੇ ਹਨ। ਪਿਤਾ ਪਾਠ ਹੈ, ਇੱਥੇ ਹੀ ਵਿਸਰਾਮ ਹੈ। ਪਾਠ ਹੈ ਮਹੱਤ, ਇਹਨੂੰ ਮਹਤ ਨਹੀਂ ਪੜ੍ਹਨਾ ਜਾਂ ਮਹਿਤ ਨਹੀਂ ਕਹਿ ਦੇਣਾ, ਮਹੱਤ ਪਾਠ ਬੋਲਣਾ ਹੈ। ਦਿਵਸ ਰਾਤ ਦੁਇ ਦਾਈ ਦਾਇਆ ਖੇਲੈ ਸਗਲ ਜਗਤ। ਦਿਵਸ ਰਾਤ ਦੁਇ, ਦੁਇ ਦੇ ਉੱਤੇ ਥੋੜ੍ਹਾ ਰੁਕਣਾ ਹੈ। ਜਿਵੇਂ ਅਸੀਂ ਪਹਿਲਾਂ ਵੀ ਪੜ੍ਹਿਆ ਸੀ ਪੌੜੀ ਦੇ ਵਿੱਚ ਸੰਜੋਗ ਵਿਜੋਗ ਦੋਏ, ਇਸੇ ਤਰ੍ਹਾਂ ਹੀ ਇੱਥੇ ਵੀ ਦੋਏ ਪਾਠ ਦੇ ਉੱਤੇ ਥੋੜ੍ਹਾ ਰੁਕ ਕੇ ਦਾਈ ਦਾਇਆ, ਇੱਥੇ ਵਿਸਰਾਮ ਹੈ। ਖੇਲੈ ਸਗਲ ਜਗਤ, ਇਸ ਨੂੰ ਜਗਤ ਨਹੀਂ ਬੋਲਣਾ, ਜਗਤ ਪਾਠ ਬੋਲਣਾ ਹੈ। ਚੰਗਿਆਈਆ ਬੁਰਿਆਈਆ ਵਾਚੈ ਧਰਮ ਹਦੂਰ। ਚੰਗਿਆਈਆ ਥੋੜ੍ਹਾ ਜਿਹਾ ਕੱਸ ਕੇ, ਕਿਉਂਕਿ ਚੱਚੇ ਦੇ ਉੱਤੇ ਟਿੱਪੀ ਹੈ। ਚੰਗਿਆਈਆ ਬੁਰਿਆਈਆ। ਹੁਣ ਆਮ ਹੀ ਅਸੀਂ ਕੀ ਕਰਦੇ ਹਾਂ ਕਿ ਬਿੰਦੀਆਂ ਲਾਉਣ ਲੱਗ ਪੈਂਦੇ ਹਾਂ। ਆਮ ਹੀ ਅਸੀਂ ਬਿੰਦੀਆਂ ਲਾ ਕੇ ਪੜ੍ਹਦੇ ਹਾਂ ਚੰਗਿਆਈਆਂ ਬੁਰਿਆਈਆਂ, ਲੇਕਿਨ ਪਾਠ ਹੈ ਚੰਗਿਆਈਆ ਬੁਰਿਆਈਆ। ਸੋ ਇਸ ਕਰਕੇ ਪਾਠ ਜਿਵੇਂ ਲਿਖਿਆ ਹੈ ਉੱਦਾਂ ਹੀ ਪੜ੍ਹਨ ਦਾ ਯਤਨ ਕਰਨਾ ਚਾਹੀਦਾ ਹੈ। ਬੁਰਿਆਈਆ ਦੇ ਉੱਤੇ ਹੀ ਵਿਸਰਾਮ ਹੈ। ਕਰਮੀ ਆਪੋ ਆਪਣੀ ਕੇ ਨੇੜੈ ਕੇ ਦੂਰ। ਆਪਣੀ ਦੇ ਉੱਤੇ ਵਿਸਰਾਮ ਹੈ। ਕੱਕੇ ਲਾਂ ਲੱਗੀ ਹੋਈ ਹੈ, ਕੇ ਇਸ ਤਰ੍ਹਾਂ ਪੜ੍ਹਨਾ ਹੈ। ਆਮ ਹੀ ਸੁਣਨ ਨੂੰ ਮਿਲਦਾ ਹੈ ਸੰਥਿਆ ਪਾਠ ਕਰਨ ਵਾਲੇ ਸਿੰਘ ਵੀ ਕਈ ਕੇ ਪੜ੍ਹ ਜਾਂਦੇ ਹਨ, ਕੇ ਨੇੜੈ ਕੇ ਦੂਰ। ਇਹ ਢੰਗ ਹੈ ਕੇ ਲੰਮਾ ਬੋਲਣਾ ਹੈ। ਅਤੇ ਨੇੜੈ ਪਾਠ ਹੈ, ਇਹਨੂੰ ਨੇੜੇ ਨਹੀਂ ਕਹਿ ਦੇਣਾ, ਰਾੜੇ ਦੇ ਦਲਾਈਆਂ ਲਾਉਣੀਆਂ ਹਨ।
ਜਿਨੀ ਨਾਮ ਧਿਆਇਆ ਗਏ ਮਸਕਤ ਘਾਲ। ਜਿਨੀ ਪਾਠ ਪੋਲਾ ਪੜ੍ਹਨਾ ਹੈ। ਕਈ ਆਂਦੇ ਹਨ ਜੀ ਜਿੰਨੀ ਪੜ੍ਹੋ ਕੱਸ ਕੇ, ਲੇਕਿਨ ਜੋ ਸੰਪਰਦਾ ਦੇ ਵਿੱਚ ਪਾਠ ਕਰਵਾਇਆ ਜਾਂਦਾ ਹੈ, ਸ਼ੁੱਧ ਪਾਠ ਹੈ, ਉਹ ਜਿਨੀ ਹੈ ਪੋਲਾ ਜਿਹਾ। ਅਤੇ ਧਿਆਇਆ ਦੇ ਉੱਤੇ ਵਿਸਰਾਮ ਹੈ। ਮਸੱਕਤ ਪਾਠ ਪੜ੍ਹਨਾ ਹੈ, ਸੱਸੇ ਦੇ ਉੱਤੇ ਅੱਧਕ ਲਗਾ ਕੇ ਮਸੱਕਤ। ਕਈ ਇਹਨੂੰ ਮਸਕਤ ਪੜ੍ਹਦੇ ਹਨ, ਉਹ ਗਲਤ ਹੈ। ਕਈ ਸੱਸੇ ਦੇ ਪੈਰ ਦੇ ਵਿੱਚ ਬਿੰਦੀ ਲਾ ਕੇ ਮਸ਼ੱਕਤ ਪੜ੍ਹਦੇ ਹਨ, ਉਹ ਵੀ ਗਲਤ ਹੈ। ਤੇ ਕਈ ਕਹਿੰਦੇ ਹਨ ਸੰਥਿਆ ਵਾਲੇ ਵੀ ਬਿੰਦੀ ਲਾ ਲਓ, ਕੋਈ ਗੱਲ ਨਹੀਂ, ਲੇਕਿਨ ਸਾਧ ਸੰਗਤ ਅਰਥ ਤਾਂ ਉਹੀ ਬਣਦਾ ਹੈ, ਲੇਕਿਨ ਗੁਰੂ ਸਾਹਿਬ ਨੇ ਵਰਤੀ ਨਹੀਂ ਤੇ ਆਪਾਂ ਕਿਉਂ ਬੋਲਣੀ ਹੈ। ਇਸ ਕਰਕੇ ਮਸੱਕਤ ਪਾਠ ਹੀ ਆਵੇਗਾ, ਸੱਸੇ ਦੇ ਨਾਲ ਮਸੱਕਤ ਪਾਠ ਪੜ੍ਹਨਾ ਹੈ। ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਨਾਨਕ ਇੱਥੇ ਥੋੜ੍ਹੀ ਜਿਹੀ ਯਮਕ, ਤੇ ਮੁਖ ਉਜਲੇ, ਉਜਲੇ ਪਾਠ ਕੱਸ ਕੇ ਬੋਲਣਾ ਹੈ, ਥੋੜ੍ਹੀ ਜਿਹੀ ਊੜੇ ਦੇ ਉੱਤੇ ਨਾਲ ਅੱਧਕ ਲਗਾਉਣੀ ਹੈ, ਉਜਲੇ। ਇਹਨੂੰ ਊਜਲੇ ਨਹੀਂ ਕਹਿ ਦੇਣਾ, ਆਮ ਹੀ ਅਸੀਂ ਇੱਦਾਂ ਪੜ੍ਹਦੇ ਹਾਂ। ਕੇਤੀ ਛੁੱਟੀ, ਇਹਨੂੰ ਛੁੱਟੀ ਪੜ੍ਹਨਾ ਹੈ, ਛੱਛੇ ਦੇ ਉੱਤੇ ਥੋੜ੍ਹੀ ਜਿਹੀ ਅੱਧਕ ਲਗਾ ਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।